ਸਰ ਇੱਕ ਮਿੰਟ ਰੋਕਿਓ ਜੀ, ਮਾੜਾ ਰੋਕਿਓ ਜੀ, ਉਹ ਰੋਕਿਓ ਜੀ ਮਾੜਾ ਸਰ ਜੀ, ਗੱਡੀ ਰੋਕਿਓ ਸਰ, ਮਾੜੀ ਰੋਕਿਓ ਜੀ, ਮਾੜਾ ਰੋਕੋ ਲੈ ਲਓ ਸਰ, ਇੱਕ ਮਿੰਟ ਇੱਕ ਮਿੰਟ ਜੀ ਰੋਕ ਲਿਓ ਸਰ ਜੀ, ਮਾੜੇ ਰੋਕ ਲਿਓ, ਸਾਈਡ ਤੇ ਖਿੱਚ ਲਿਓ ਸਰ ਜੀ, ਮਾੜੇ ਰੋਕ ਲਿਓ, ਸਾਈਡ ਤੇ ਰੋਕ ਲਿਓ ਮਾੜੀ। ਸਰ ਮੈਂ ਸਰ ਸਵਾਲ ਕਰ ਸਕਦਾ ਤੁਹਾਨੂੰ ਜੀ? ਤੁਸੀਂ ਫੋਨ ਵੀ ਸੁਣ ਰਹੇ ਸੀ, ਨੰਬਰ ਪਲੇਟ ਵੀ ਨਹੀਂ, ਤੁਹਾਡੇ ਬੈਲਟ ਵੀ ਨਹੀਂ ਲੱਗੀ, ਮੈਂ ਵੀਡੀਓ 'ਚ ਲੈ ਰਿਹਾ ਸੀ ਤੁਹਾਨੂੰ ਉਵੇਂ ਹੀ ਆਉਂਦਾ ਰਸਤੇ ਦੇ ਵਿੱਚ। ਇਹ ਸਰ ਮੇਰੇ ਹੁਣੀ ਥੋੜ੍ਹਾ ਟਾਈਮ ਪਹਿਲਾਂ ਚਲਾਨ ਹੋਇਆ ਬੈਲਟ ਦਾ, ਮੇਰੇ ਮਾਤਾ ਨੂੰ ਪ੍ਰੋਬਲਮ ਆ ਤੇ ਉਹਨਾਂ ਨੇ ਬੈਲਟ ਲਾਉਣ ਨੂੰ ਧੱਕਾ ਕੀਤਾ ਉੱਥੇ।
ਮੈਂ ਲੋਕਲ ਨਹੀਂ, ਮੈਂ ਲੋਕਲ ਨਹੀਂ।
ਹਾਂਜੀ, ਤੇ ਲੋਕਲ ਵਾਸਤੇ ਸਰ ਮਾੜਾ ਇੱਕ ਮਿੰਟ ਮੈਨੂੰ ਮਾੜਾ ਤੁਸੀਂ ਵੀਡੀਓ ਵਿੱਚ ਦੱਸੋਗੇ ਕਿ ਲੋਕਲ ਬੰਦੇ ਨੂੰ ਮਾਫ ਹੈਗਾ? ਹਾਂਜੀ ਜੀ ਸਰ, ਇੱਕ ਮਿੰਟ ਸਰ ਪਲੀਜ਼, ਮੇਰੀ ਰਿਕੁਐਸਟ ਹੈ ਸਰ, ਇੱਕ ਮਿੰਟ ਸਰ।
ਯਾਰ ਮੇਰੇ ਨਾਲ ਬਹਿਸਬਾਜ਼ੀ ਨਾ ਕਰ ਛੋਟੇ ਵੀਰ, ਬਹਿਸਬਾਜ਼ੀ ਨਾ ਕਰ ਯਾਰ ਛੋਟੇ।
ਉਹ ਬਹਿਸਬਾਜੀ ਨਹੀਂ ਸਰ, ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ, ਤੁਸੀਂ ਮੈਨੂੰ ਦੱਸ ਤਾਂ ਦਿਓ ਮਾੜਾ ਜਿਹਾ।
ਯਾਰ ਮੇਰੀ ਗੱਲ ਸੁਣ, ਮੇਰੇ ਨਾਲ
ਹਾਂਜੀ ਹਾਂਜੀ, ਮੈਨੂੰ ਮਾੜਾ ਦੋ ਮਿੰਟ ਦੱਸਿਓ ਜੀ, ਆਇਓ।
ਮੇਰੇ ਨਾਲ ਬਹਿਸਬਾਜ਼ੀ ਨਾ ਕਰ, ਤੂੰ ਛੱਡ ਦੋ, ਛੱਡ ਦੋ ਯਾਰ।
ਨਹੀਂ ਮੈਨੂੰ ਮੇਰੀ ਰਿਕੁਐਸਟ ਹੈ, ਇੱਕ ਮਿੰਟ ਸਰ ਜੀ, ਮੈਨੂੰ ਤੁਸੀਂ ਮੈਨੂੰ ਇੱਕ ਚੀਜ਼ ਤਾਂ ਦੱਸ ਦਿਓ, ਤੁਸੀਂ ਕੀ ਤੁਸੀਂ ਤੁਸੀਂ ਇੱਕ ਸਾਹਿਬ ਹੋ, ਅਫਸਰ ਹੋ, ਤੁਸੀਂ ਆਪ ਫੋਨ ਤੇ ਲੱਗੇ ਹੋਏ ਹੋ, ਵੀ ਤੁਸੀਂ ਬੈਲਟ ਨਹੀਂ ਲਾਈ, ਤੁਹਾਡੇ ਗੱਡੀ ਦੇ ਮਗਰ ਪਲੇਟ ਹੈ ਨਹੀਂਗੀ, ਤੁਸੀਂ ਸੱਜਣ ਸਾਡੀ ਕੋਈ ਉਹ ਅਸੀਂ ਕੋਈ ਗੁਨੇਗਾਰ ਹਾਂ ਇਸ ਇੱਥੋਂ ਦੇ ਨਾਗਰਿਕ ਅਸੀਂ?
ਮੈਂ ਪਤਾ ਕੀ ਹੈ, ਛੋਟੇ ਵੀਰ ਤੂੰ ਮੇਰੇ ਨਾਲ ਬਹਿਸਬਾਜ਼ੀ ਨਾ ਕਰ। ਹੂੰ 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 ਮੈਂ ਤਾਂ
ਸਰ ਮੈਨੂੰ ਇੱਕ ਮਿੰਟ ਪੁਲਿਸ ਮੈਨੂੰ ਸੱਦ ਲੈਣ ਦਿਓ ਮਾੜੇ ਕਿਸੇ ਨੂੰ, ਤੂੰ ਦੋ ਫਿਰ ਰੁਕ ਤਾਂ ਜਾਓ ਨਾ।
ਬਿੱਲੇ ਬਿੱਲੇ ਮੈਨੂੰ ਇੱਕ ਤੂੰ ਤੂੰ ਸੱਦ ਲੈ ਯਾਰ, ਤੂੰ ਪਤਾ ਕੀ ਆ ਬਿੱਲੇ, ਤੂੰ ਅਹ, ਲਾ ਦੇ ਮੇਰੇ ਨਾਲ, ਤੂੰ ਬਹਿਸਬਾਜ਼ੀ ਨਾ ਕਰ, ਬਹਿਸਬਾਜ਼ੀ ਨਾ ਮੇਰੇ ਨਾਲ ਕਰ।
ਹਾਂਜੀ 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 ਹਾਂਜੀ, ਨਹੀਂ ਨਹੀਂ ਦੱਸੋ ਤਾਂ ਸਹੀ ਮੈਨੂੰ ਮਾੜਾ ਇੱਕ ਸਵਾਲ ਤਾਂ, ਉਹ ਮੇਰੀ ਗੱਲ ਤਾਂ ਸੁਣ ਜੋ, ਉਹ ਇੱਕ ਮਿੰਟ ਮੇਰੀ ਸਰ ਗੱਲ ਤਾਂ ਸੁਣ ਜੋ ਪਲੀਜ਼।
ਨਹੀਂ, ਬਹਿਸ ਬਹਿਸ ਯਾਰ, ਮੈਂ ਤੈਨੂੰ ਬਾਰ-ਬਾਰ ਕਹਿ ਰਿਹਾ ਨਾ, ਕਿਉਂ ਯਾਰ?
ਤੁਸੀਂ ਮੇਰੇ ਚਪੇੜ ਤਾਂ ਮਾਰੋ, ਤੁਸੀਂ ਮੇਰੇ ਮਾਰੋ, ਤੁਸੀਂ ਮਾੜੇ ਮਾੜੇ ਵੱਡੇ ਸਾਹਿਬ ਮਾੜੇ ਇੱਕ ਮਿੰਟ ਖੜ ਜਾਓ ਦੋ ਮਿੰਟ, ਉਹ ਫੋਨ ਲਾਈ ਸੌ ਨੰਬਰ ਤੇ ਮਾੜਾ ਜਿਹਾ।
ਓ ਯਾਰ ਛੋਟੇ ਵੀਰ
ਨਹੀਂ ਮੈਨੂੰ ਸਵਾਲ ਕਰਨਾ ਹੀ ਤੁਹਾਨੂੰ ਮੈਂ ਸਰ ਜੀ ਕਿ ਤੁਸੀਂ ਤੁਸੀਂ ਮੈਨੂੰ ਕਹਿੰਦੇ ਹੋ ਕਿ ਲੈ ਤੁਸੀਂ ਭੱਜ ਭੱਜ ਰਹੇ ਹੋ ਹੁਣ ਤੁਸੀਂ, ਆ ਮਾੜੇ ਪਾਸੇ ਭੱਜ ਲੈਣ ਦਿਓ ਵੀਰ ਜੀ ਪੁਲਿਸ ਵਾਲਿਆਂ ਨੂੰ।
ਯਾਰ।
ਇਹ ਸਰ ਤੁਸੀਂ ਨਾਮ ਮਾੜੇ ਨਾਮ ਨੋਟ ਕਰ ਲੈਂਦੇ ਮੈਨੂੰ ਪਲੀਜ਼।
ਹਰਮਿੰ ਹਰਮਿੰਦਰ ਸਿੰਘ ਐਸ
ਬਸ ਹਾਂਜੀ, ਨਾਮ ਕੀ ਤੁਹਾਡਾ? ਹਰਮਿੰਦਰ ਸਿੰਘ, ਠੀਕ ਹੈ ਸਾਹਿਬ ਜੀ। ਇਹ ਤੁਸੀਂ ਸਰ ਇਸ ਟਾਈਮ ਤੁਸੀਂ ਨਾ ਭੱਜ ਰਹੇ ਹੋ, ਤੁਸੀਂ ਇਸ ਟਾਈਮ
ਹਾਂ ਹਾਂ।
ਇੱਕ ਪੁਲਿਸ ਵਾਲਾ ਮੋਕ ਮਾਰ ਕੇ ਭੱਜ ਰਿਹਾ ਜੀ, ਇੱਕ ਚੀਜ਼ ਦਾ ਧਿਆਨ ਰੱਖਿਓ, ਪਲੇਟ ਹੈ ਨਹੀਂ ਜੀ ਇਹਦੇ।